ਕਿ ਇਹ ਫੈਸਲਾ ਕੋਹਾਂ ਦਾ ਨਹੀਂ, ਖਾਈਆਂ ਦਾ ਬਣਦਾ ਜਾ ਰਿਹਾ। ਤੇ ਜਿਨ੍ਹਾਂ ਖਾਈਆਂ ਨੂੰ ਮੇਰਾ ਖਿਆਲ ਜੇ ਅਸੀਂ ਉਹਨਾਂ ਤੇ ਪੁਲ ਨਾ ਉਸਾਰੇ ਤੇ ਅਸੀਂ ਬਹੁਤ ਇੱਕ ਦੂਜੇ ਤੋਂ ਦੂਰ ਹੋ ਜਾਣਾ। ਸਾਇੰਸ ਵੀ ਕਹਿੰਦੀ ਹੈ ਕਿ ਜਿਹੜਾ ਸਭ ਤੋਂ ਨੇੜੇ ਦਾ ਤਾਰਾ ਧਰਤੀ ਤੋਂ ਨਜ਼ਰ ਆ ਰਿਹਾ, ਉੱਥੇ ਪਹੁੰਚਣ ਵਾਸਤੇ ਵੀ ਪਤਾ ਨਹੀਂ ਕਿੰਨੇ ਸੌ ਸਾਲ ਪ੍ਰਕਾਸ਼ ਵਰ੍ਹਾ ਲੱਗ ਜਾਣਾ। ਕਿਉਂਕਿ ਸਿਆਣੇ ਕਹਿੰਦੇ ਆ, ਮਾਂ ਪੁੱਤ ਜੰਮਦੀ ਆ ਤੇ ਉਹਦਾ ਨਾਂ ਜਿਹੜੇ ਉਹ ਪਿੰਡ ਵਾਲੇ ਰੱਖਦੇ ਆ। ਤੁਹਾਡਾ ਪਤਾ ਲੱਗ ਜਾਂਦਾ ਕਿ ਤੁਸੀਂ ਕਿੰਨੇ ਪਾਣੀ 'ਚ ਜੇ। ਇਹ ਤੇ ਉਹਨਾਂ ਜਾਂਜੀਆਂ ਵਾਲਾ ਹਾਲ ਹੁੰਦਾ ਵੀ ਜਿਹੜੇ ਬਰਾਤ 'ਚ ਸਾਰੇ ਭੰਗੜਾ ਪਾਉਂਦੇ ਆ, ਪਰ ਜਿੱਦਣ ਤੁਹਾਡੇ ਤੇ ਵਿਪਤਾ ਬਣਦੀ ਨਾ, ਦੋਵਾਂ ਜੀਆਂ 'ਚ ਕੋਈ ਅਣਬਣ ਹੋ ਜਾਂਦੀ, ਮੁੜ ਕੇ ਨਹੀਂ ਕੋਈ ਲੱਭਦਾ ਉਹਨਾਂ ਰਾਵਾਂ 'ਚ। ਤੇ ਕਈ ਲੋਕ ਕਸਤੂਰੀ ਵਰਗੇ ਹੁੰਦੇ ਆ, ਉਹਨਾਂ ਨੂੰ ਜਿਹੜਾ ਵੀ ਛੂਹ ਜੇ, ਜਿੱਥੇ ਵੀ ਪਏ ਹੋਣ, ਉੱਥੇ ਸਦਾ ਮਹਿਕ ਆਉਂਦੀ ਰਹਿੰਦੀ। ਸਤਿ ਸ਼੍ਰੀ ਅਕਾਲ ਦੋਸਤੋ, ਸਵੇਰ ਦਾ ਸਮਾਂ, ਖੂਬਸੂਰਤ ਸਵੇਰ ਤੁਹਾਡੇ ਵਰਗੀ, ਤੇ ਮੇਰਾ ਚੈਨਲ ਝੰਗ ਦੀ ਰਾਹ, ਇਸ ਚੈਨਲ ਤੇ ਸਵਾਗਤ ਆ ਦੋਸਤੋ। ਦੋਸਤੋ, ਇਹ ਗਜ਼ਲ ਦਾ ਬੜਾ ਪਿਆਰਾ ਸ਼ੇਰ ਆ। हर तरफ हर जगह बेशुमार आदमी, हर तरफ हर जगह बेशुमार आदमी, फिर भी कितना तन्हा है ये आदमी। ਦੋਸਤੋ, ਸ਼ਹਿਰਾਂ ਦੇ ਵਿੱਚ ਜਿੱਥੇ ਰੌਲਾ ਵਾ, ਗਲੀਆਂ ਦੇ ਵਿੱਚ ਟੀ ਟੀ ਪੀ ਪੀ ਚੱਲਦੀ ਆ, ਸ਼ੋਰ ਆ, ਕੁਛ ਸੁਣਾਈ ਨਹੀਂ ਦਿੰਦਾ, ਉਹਨਾਂ ਗਲੀਆਂ, ਉਹਨਾਂ ਘਰਾਂ ਦੀ ਚੌਖਟ ਦੇ ਦਰਵਾਜ਼ਿਆਂ ਤੇ ਮੈਂ ਲੋਕ ਬੈਠੇ ਵੇਖੇ ਆ ਜਿਹੜੇ ਆਪਣੀ ਚੁੱਪ 'ਚ ਗੋਤੇ ਖਾ ਰਹੇ ਆ, ਔਰ ਉਹਨਾਂ ਨੂੰ ਕੋਈ ਸ਼ਹਿਰ ਦਾ ਸ਼ੋਰ ਨਹੀਂ ਸ਼ੋਰ ਨਹੀਂ ਸੁਣ ਰਿਹਾ, ਕੁਝ ਉਹਨਾਂ ਨੂੰ ਭੀੜ ਭੜੱਕਾ ਨਹੀਂ ਦਿਖਾਈ ਦੇ ਰਿਹਾ। ਉਹ ਆਪਣੀਆਂ ਸੋਚਾਂ 'ਚ ਗਲਤਾਨ ਨੇ ਔਰ ਉਹਨਾਂ ਦੀ ਸੋਚ, ਉਹਨਾਂ ਦੀ ਤਨਹਾਈ, ਉਹਨਾਂ ਦੀ ਆਵਾਜ਼ਾਰੀ ਉਹਨਾਂ ਨੂੰ ਰੋਗ ਬਣ ਕੇ ਖਾਈ ਜਾ ਰਹੀ ਹੈ। ਕਈ ਵਾਰੀ ਮੇਰੀਆਂ ਕਵਿਤਾਵਾਂ ਦੇ ਵਿਸ਼ੇ ਇੱਥੋਂ ਹੀ ਨਿਕਲ ਜਾਂਦੇ। ਉਹਨਾਂ ਦੀ ਇਹ ਡਾਢੀ ਚੁੱਪ, ਮਸਾਣਾਂ ਵਰਗੇ ਚਿਹਰੇ ਜਦੋਂ ਮੈਂ ਵੇਖਦਾ ਤਾਂ ਮੈਂ ਕਈ ਵਾਰੀ ਸੱਚੀਂ ਡਰ ਜਾਂਦਾ। ਵਾਕਿਆ ਹੀ ਘਰ ਪਰਿਵਾਰ ਹੁੰਦਿਆਂ, ਕੰਧਾਂ ਸਾਂਝੀਆਂ ਹੁੰਦਿਆਂ ਵੀ ਅਸੀਂ ਇੱਕ ਦੂਜੇ ਤੋਂ ਇੰਨੇ ਦੂਰ ਹੁੰਦੇ ਜਾ ਰਹੇ ਹਾਂ ਕਿ ਇਹ ਫੈਸਲਾ ਕੋਹਾਂ ਦਾ ਨਹੀਂ, ਖਾਈਆਂ ਦਾ ਬਣਦਾ ਜਾ ਰਿਹਾ। ਤੇ ਜਿਨ੍ਹਾਂ ਖਾਈਆਂ ਨੂੰ ਮੇਰਾ ਖਿਆਲ ਜੇ ਅਸੀਂ ਉਹਨਾਂ ਤੇ ਪੁਲ ਨਾ ਉਸਾਰੇ ਤੇ ਅਸੀਂ ਬਹੁਤ ਇੱਕ ਦੂਜੇ ਤੋਂ ਦੂਰ ਹੋ ਜਾਣਾ।
ਇੱਕ ਟਾਈਮ ਹੁੰਦਾ ਜਦੋਂ ਸਾਡੇ ਵਿੱਚ ਥੋੜ੍ਹੀ ਬਹੁਤੀ ਜਾਨ ਹੁੰਦੀ ਆ, ਉਸ ਟਾਈਮ ਅਸੀਂ ਬੜਾ ਚਲਾਕੀਆਂ ਤੋਂ ਕੰਮ ਲੈਂਦੇ ਹਾਂ ਤੇ ਅਸੀਂ ਸੋਚਦੇ ਹਾਂ ਕਿ ਮੇਰੇ ਵਰਗਾ ਚਲਾਕ, ਮੇਰੇ ਵਰਗਾ ਚਤਰ ਕੋਈ ਨਹੀਂ, ਬੇਵਕੂਫ ਬਣਾਉਣ 'ਚ ਮੈਂ ਮਾਹਿਰ ਹਾਂ। ਔਰ ਅਸੀਂ ਉਸ ਟਾਈਮ ਆਪਦੀਆਂ ਚਲਾਕੀਆਂ ਨਾਲ ਮਲਾਈ ਖਾਣ 'ਚ ਲੱਗੇ ਰਹਿੰਦੇ ਹਾਂ। ਪਰ ਅਸੀਂ ਇਹ ਨਹੀਂ ਸੋਚਦੇ ਕਦੀ ਵੀ ਕਿ ਕੁਦਰਤ ਜਿਹਨੇ ਬੀਜ ਪੈਦਾ ਕੀਤੇ ਆ, ਜਿਹਨੇ ਸੰਸਾਰ ਪੈਦਾ ਕੀਤਾ, ਜਿਹਨੇ ਪ੍ਰਕਿਰਤੀ ਪੈਦਾ ਕੀਤੀ ਆ, ਬ੍ਰਹਿਮੰਡ ਪੈਦਾ ਕੀਤੇ ਆ, ਲੱਖ ਆਕਾਸ਼ਾਂ ਆਕਾਸ਼, ਪਤਾਲਾਂ ਪਤਾਲ ਪੈਦਾ ਕੀਤੇ ਆ, ਅਰਬਾਂ ਖਰਬਾਂ ਸੂਰਜ ਪੈਦਾ ਕੀਤੇ ਆ, ਅਰਬਦ ਨਰਬਦ ਧੰਦੂਕਾਰਾ, ਇਹ ਸ਼ਬਦ ਤੋਂ ਗਾਂਹ ਤੇ ਮੈਨੂੰ ਲੱਗਦਾ ਕਿ ਕਹਿਣ ਦੀ ਲੋੜ ਹੀ ਕੁਝ ਨਹੀਂ, ਵੀ ਕੋਈ ਅੰਤ ਹੀ ਨਹੀਂ। ਸਾਇੰਸ ਵੀ ਕਹਿੰਦੀ ਹੈ ਕਿ ਜਿਹੜਾ ਸਭ ਤੋਂ ਨੇੜੇ ਦਾ ਤਾਰਾ ਧਰਤੀ ਤੋਂ ਨਜ਼ਰ ਆ ਰਿਹਾ, ਉੱਥੇ ਪਹੁੰਚਣ ਵਾਸਤੇ ਵੀ ਪਤਾ ਨਹੀਂ ਕਿੰਨੇ ਸੌ ਸਾਲ ਪ੍ਰਕਾਸ਼ ਵਰ੍ਹਾ ਲੱਗ ਜਾਣਾ। ਬਹੁਤ ਕੁਦਰਤ ਆ, ਦੂਰ ਆ। ਅਸੀਂ ਉਹਦੀ ਲੀਲਾ ਦੇ ਛੋਟੇ ਜਿਹੇ ਅੰਸ਼ ਆਂ। ਤੇ ਸਾਡੀ ਇਹ ਬੀਜੇ ਬੀਜ ਮੁੜ ਕੇ ਜਦੋਂ ਥੋੜ੍ਹੇ ਜਿਹੇ ਅਸੀਂ ਉਮਰ ਦਰਾਜ ਹੁੰਦੇ ਆ ਤੇ ਹਰ ਕਿਸੇ ਨੂੰ ਸਾਡਾ ਪਤਾ ਲੱਗ ਜਾਂਦਾ, ਕਿਉਂਕਿ ਸਿਆਣੇ ਕਹਿੰਦੇ ਆ ਮਾਂ ਪੁੱਤ ਜੰਮਦੀ ਆ ਤੇ ਉਹਦਾ ਨਾਂ ਜਿਹੜੇ ਉਹ ਪਿੰਡ ਵਾਲੇ ਰੱਖਦੇ ਆ। ਤੁਹਾਡਾ ਪਤਾ ਲੱਗ ਜਾਂਦਾ ਕਿ ਤੁਸੀਂ ਕਿੰਨੇ ਪਾਣੀ 'ਚ ਜੇ, ਤੇ ਫਿਰ ਲੋਕ ਤੁਹਾਡਾ ਤੁਹਾਡੇ ਹਿਸਾਬ ਨਾਲ ਉਸੇ ਤਰੀਕੇ ਨਾਲ ਹੀ ਫਿਰ ਤੁਹਾਡੇ ਨਾਲ ਵਿਵਹਾਰ ਸ਼ੁਰੂ ਹੁੰਦਾ। ਤੇ ਫਿਰ ਤੁਸੀਂ ਜਿੰਨੀਆਂ ਮਰਜ਼ੀ ਚਲਾਕੀਆਂ, ਜਿੰਨੀਆਂ ਮਰਜ਼ੀ ਗੱਲਾਂ ਕਰੋ, ਫਿਰ ਅਗਲਾ ਗਾੜੀਓਂ ਹੱਸਣ ਡਿਆ ਪੈਂਦਾ, ਮਜ਼ਾਕ ਕਰਨ ਡਿਆ ਪੈਂਦਾ। ਉਹਨੂੰ ਪਤਾ ਹੁੰਦਾ ਕਿ ਤੁਸੀਂ ਇੰਨੇ ਹੀ ਪਾਣੀ 'ਚ ਜੇ, ਤੁਸੀਂ ਗਿੱਟੇ ਗਿੱਟੇ ਪਾਣੀ 'ਚ ਜੇ, ਗੋਡੇ ਗੋਡੇ ਪਾਣੀ 'ਚ ਜੇ, ਕਿੰਨੇ ਕਿੰਨੇ ਪਾਣੀ 'ਚ ਜੇ। ਔਰ ਤੁਸੀਂ ਆਪਦੀ ਚਲਾਕੀ ਤੋਂ ਕਦੀ ਵੀ ਬਾਜ਼ ਨਹੀਂ ਆਉਂਦੇ, ਕਿਉਂਕਿ ਤੁਸੀਂ ਜਦੋਂ ਤੁਹਾਡੇ ਨਵੇਂ ਦੋਸਤ ਬਣਾਉਣ ਦਾ ਸਮਾਂ ਸੀ, ਨਵੇਂ ਰਿਸ਼ਤੇਦਾਰ ਬਣਾਉਣ ਦਾ ਸਮਾਂ ਸੀ, ਨਵੀਆਂ ਸਾਂਝਾਂ ਬਣਾਉਣ ਦਾ ਸਮਾਂ ਸੀ, ਨਵੇਂ ਆਲੇ ਦੁਆਲੇ ਨੂੰ ਸਾਰਨ ਦਾ ਸਮਾਂ ਸੀ, ਉਦੋਂ ਤੁਸੀਂ ਬਹੁਤ ਚਲਾਕੀਆਂ ਤੋਂ ਕੰਮ ਲੈ ਲਿਆ। ਹੁਣ ਤੁਸੀਂ ਖੁਦ ਨੂੰ ਵਿਚਾਰੇ ਸਾਬਤ ਕਰਨ ਤੇ ਉਤਰੇ ਜੇ, ਤੇ ਹੁਣ ਉਹ ਜਿਹੜੇ ਬੂਹੇ ਨੇ, ਦਰਵਾਜ਼ੇ ਨੇ ਜਿਨ੍ਹਾਂ ਦੇ ਤੁਸੀਂ ਬੈਠੇ ਜੇ ਤਨਹਾ, ਉੱਥੇ ਕੋਈ ਨਹੀਂ ਤੁਹਾਨੂੰ ਪੁੱਛ ਰਿਹਾ। ਇੱਕ ਟਾਈਮ ਹੁੰਦਾ ਜਦੋਂ ਤੁਸੀਂ ਬਿਮਾਰ ਹੁੰਦੇ ਜੇ, ਕੋਈ ਤੁਹਾਡੀ ਤੀਮਾਰਦਾਰੀ ਵਾਸਤੇ ਆਉਂਦਾ, ਕੋਈ ਤੁਹਾਡਾ ਹਾਲ ਚਾਲ ਪੁੱਛਦਾ ਤੇ ਤੁਹਾਨੂੰ ਚੰਗਾ ਵੀ ਲੱਗਦਾ।
ਵੀ ਇਹ ਹਾਂ ਬੰਦਾ ਆਇਆ ਮੇਰਾ, ਪਰ ਇਹ ਵਿਖਾਵਾ ਵਾ ਸਾਰਾ ਹੀ। ਐਕਚੁਅਲੀ ਹਸਪਤਾਲਾਂ 'ਚ ਲੋਕ ਇਸ ਕਰਕੇ ਨਹੀਂ ਜਾਂਦੇ ਕਿ ਉਹਨਾਂ ਨੂੰ ਤੁਹਾਡੀ ਬੜੀ ਖਿੱਚ ਹੁੰਦੀ ਆ ਕਿ ਬੜਾ ਤੂੰ ਉਹ ਤੁਹਾਡਾ ਪਤਾ ਲੈਣ ਜਾਂਦੇ ਆ। ਉਹ ਅਸਲ 'ਚ ਇਹ ਵੇਖਣਾ ਚਾਹੁੰਦੇ ਆ ਵੀ ਤੂੰ ਹੁਣ ਕਿਸ ਹਾਲਤ 'ਚ ਆ। ਇਹ ਸੱਚਾਈ ਆ। ਇਹਨੂੰ ਮਤ ਸੋਚੋ ਤੁਸੀਂ ਕਿ ਕੋਈ ਤੁਹਾਡਾ ਹਮਦਰਦ ਆ ਕੇ ਤੁਹਾਡੇ ਵਾਸਤੇ ਕੇਲੇ ਲੈ ਕੇ ਆਇਆ, ਫਰੂਟ ਲੈ ਕੇ ਆਇਆ, ਇਹ ਤੇ ਬਹਾਨਾ ਵਾ। ਜਦੋਂ ਤੁਸੀਂ ਹਸਪਤਾਲੋਂ ਉੱਠ ਕੇ ਘਰ ਆ ਜਾਂਦੇ ਜੇ, ਫਿਰ ਉਹਨਾਂ ਲੋਕਾਂ ਨੂੰ ਚਾਹੀਦਾ ਉਹ ਤੁਹਾਡੇ ਕੋਲ ਇੱਕ ਦੋ ਦਿਨ ਛੱਡ ਕੇ ਘਰ ਵੀ ਆਇਆ ਕਰਨ, ਮੁੜ ਕੇ ਕੋਈ ਨਹੀਂ ਆਉਂਦਾ। ਇਹ ਤੇ ਉਹਨਾਂ ਜਾਂਜੀਆਂ ਵਾਲਾ ਹਾਲ ਹੁੰਦਾ ਵੀ ਜਿਹੜੇ ਬਰਾਤ 'ਚ ਸਾਰੇ ਭੰਗੜਾ ਪਾਉਂਦੇ ਆ, ਪਰ ਜਿੱਦਣ ਤੁਹਾਡੇ ਤੇ ਬਿਪਤਾ ਬਣਦੀ ਨਾ, ਦੋਵਾਂ ਜੀਆਂ 'ਚ ਕੋਈ ਅਣਬਣ ਹੋ ਜਾਂਦੀ, ਮੁੜ ਕੇ ਨਹੀਂ ਕੋਈ ਲੱਭਦਾ ਉਹਨਾਂ ਰਾਵਾਂ 'ਚ। ਫਿਰ ਤੁਸੀਂ ਕਚਹਿਰੀਆਂ ਕੋਰਟਾਂ 'ਚ ਆਪ ਹੀ ਧੱਕੇ ਖਾਂਦੇ ਫਿਰਦੇ ਜੇ। ਔਰ ਜਿਨ੍ਹਾਂ ਦਾ ਸਾਰਾ ਜ਼ੋਰ ਲੱਗਿਆ ਹੁੰਦਾ ਮੱਛੀ ਤੇ ਪਕੌੜਿਆਂ ਦੇ ਨੁਕਸ ਕੱਢਣ 'ਚ, ਉਹ ਕਿਤੇ ਦੂਰ ਦੂਰ ਵੀ ਨਹੀਂ ਥਿਆਉਂਦੇ। ਦੋਸਤੋ, ਗੱਲ ਮੈਂ ਇਨਸਾਨ ਦੀ ਆਵਾਜ਼ਾਰੀ, ਉਹਦੀ ਇਕੱਲਤਾ, ਉਹਦੀ ਤਨਹਾਈ ਨੂੰ ਲੈ ਕੇ ਕਰ ਰਿਹਾ ਸੀ ਵੀ ਬੇਸ਼ੁਮਾਰ ਦੁਨੀਆ ਵਾ, ਪਰ ਆਦਮੀ ਜਿਹੜਾ ਵਾ ਉਹ ਤਨਹਾ, ਇਕੱਲਾ, ਇੰਨਾ ਤਨਹਾ, ਇੰਨਾ ਇਕੱਲਾ ਵਾ ਕਿ ਉਹਦੀ ਆਵਾਜ਼ ਕੋਈ ਨਹੀਂ ਸੁਣ ਰਿਹਾ। ਉਹ ਚੀਖ ਰਿਹਾ, ਦੱਬਾ ਪੈਣ ਵਾਂਗੂ ਚਿੱਲਾ ਰਿਹਾ, ਉਹਦੇ ਲਾਗੇ ਸਾਰਾ ਸਿਸਟਮ ਚੱਲ ਰਿਹਾ, ਪਰ ਕੋਈ ਸੁਣਦਾ ਨਹੀਂ, ਉਹਦੀ ਕੋਈ ਸੁਣਨ ਵਾਲਾ ਨਹੀਂ। ਸ਼ਾਇਦ ਉਹਦੇ ਸ਼ਬਦ ਠਾਕੇ ਗਏ ਆ, ਸ਼ਾਇਦ ਇਹੀ ਸਾਡਾ ਦੋਸਤੋ ਹਸ਼ਰ ਆ। ਤੇ ਕਈ ਲੋਕ ਮੈਂ ਵੇਖੇ ਆ, ਉਹ ਫੁੱਲ ਦੀ ਤਰ੍ਹਾਂ ਖਿੜਦੇ ਆ ਤੇ ਫੁੱਲ ਦੀ ਤਰ੍ਹਾਂ ਹੀ ਉਹ ਜਾਂਦੇ ਆ। ਤੇ ਕਈ ਲੋਕ ਕਸਤੂਰੀ ਵਰਗੇ ਹੁੰਦੇ ਆ, ਉਹਨਾਂ ਨੂੰ ਜਿਹੜਾ ਵੀ ਛੂਹ ਜੇ, ਜਿੱਥੇ ਵੀ ਪਏ ਹੋਣ, ਉੱਥੇ ਸਦਾ ਮਹਿਕ ਆਉਂਦੀ ਰਹਿੰਦੀ। ਇਹਨਾਂ ਕਸਤੂਰੀ ਵਰਗੇ ਲੋਕਾਂ ਦੀ ਲੋੜ ਆ। ਤੇ ਜਿਨ੍ਹਾਂ ਦੇ ਨਾਲ ਜਿਹੜੇ ਸਾਡੇ ਪਰਿਵਾਰਾਂ ਦੇ ਸੂਤਰਧਾਰ ਬਣ ਸਕਣ, ਜਿਨ੍ਹਾਂ ਦੇ ਨਾਲ ਸਾਡੇ ਪਰਿਵਾਰ ਗੰਢੇ ਜਾ ਸਕਣ, ਜਿਨ੍ਹਾਂ ਦਾ ਕੋਈ ਇਹਤਰਾਮ ਕਰੇ ਔਰ ਉਹ ਕਿਸੇ ਨੂੰ ਦਬਕਾ ਵੀ ਮਾਰਨ ਤੇ ਕਿਸੇ ਨੂੰ ਗੁੱਸਾ ਨਾ ਆਵੇ, ਇੱਦਾਂ ਦੇ ਲੋਕ। ਮੈਂ ਆਪਣੀ ਦਾਦੀ ਤੋਂ ਬਾਅਦ ਇੱਦਾਂ ਦਾ ਬੰਦਾ ਕੋਈ ਆਪਦੇ ਘਰ 'ਚ ਨਹੀਂ ਵੇਖਿਆ, ਕੋਈ ਇਨਸਾਨ ਨਹੀਂ ਇੱਦਾਂ ਦਾ ਵੇਖਿਆ ਜਿਹੜਾ ਕਿਸੇ ਨੂੰ ਇੱਕ ਦੂਜੇ ਨਾਲ ਜੋੜ ਸਕੇ। ਤੋੜਨ ਵਾਲੇ ਬਹੁਤ ਵੇਖੇ, ਹਮੇਸ਼ਾ ਹੀ ਤੋੜਨ ਵਾਲੇ ਵੇਖੇ, ਔਰ ਤੋੜਦੇ ਨੇ ਗੱਲਾਂ ਨਾਲ, ਆਪਦੀਆਂ ਸਕੀਮਾਂ ਨਾਲ, ਆਪਣੀਆਂ ਚਾਲਾਂ ਨਾਲ, ਆਪਣੀਆਂ ਕਰਤੂਤਾਂ ਨਾਲ।
ਤੇ ਕਦੀ ਜੋੜਨ ਦੀ ਉਹ ਕੋਸ਼ਿਸ਼ ਨਹੀਂ ਕਰਦੇ ਕਿ ਅਸੀਂ ਆਪਸ 'ਚ ਜੋੜਨਾ ਵੀ ਆ ਨਾ, ਕਿਉਂਕਿ ਉਹਨਾਂ ਨੂੰ ਚਲਾਕੀ ਆ ਜਿਹੜੀ ਉਹ ਆ ਰਹੀ ਆ, ਉਹ ਚੱਲ ਰਿਹਾ ਕੰਮ, ਪਰ ਉਹ ਇਹ ਨਹੀਂ ਦੇਖ ਰਹੇ ਕਿ ਇਸ ਚਲਾਕੀ ਨੇ, ਇਸ ਬੀਜ ਨੇ ਬੂਟਾ ਬਣਨਾ, ਇਹਦਾ ਫਲ ਬੜਾ ਭਿਆਨਕ ਲੱਗਣਾ। ਔਰ ਜਿਹਨੂੰ ਅਸੀਂ ਜਦੋਂ ਚਿੱਥਿਆ ਤੇ ਉਹਦਾ ਸਵਾਦ ਤਨਹਾਈ ਆਵਾਜ਼ਾਰੀ ਆ, ਇਕੱਲਤਾ ਵਾ। ਤੇ ਇਹ ਸਰਾਫ ਅਸੀਂ ਫਿਰ ਹੰਢਾਉਂਦੇ ਆ ਮੰਜਿਆਂ ਤੇ ਪਏ ਕਿਸੇ ਰੋਗ ਨੂੰ ਲੈ ਕੇ, ਕਿਸੇ ਚਿੰਤਾ ਨੂੰ ਲੈ ਕੇ, ਤੇ ਫਿਰ ਸਾਡੀ ਕੋਈ ਨਹੀਂ ਸੁਣਦਾ। ਦੋਸਤੋ, ਇਹ ਸੀ ਮੇਰੀਆਂ ਕੁਝ ਗੱਲਾਂ ਜਿਹੜੀਆਂ ਸਵੇਰ ਦੀਆਂ ਮੈਂ ਉਹ ਸ਼ੇਅਰ ਦੀ ਰੋਸ਼ਨੀ 'ਚ ਤੁਹਾਡੇ ਨਾਲ ਕੀਤੀਆਂ। ਜਿੱਥੇ ਜਿੱਥੇ ਵੀ ਤੁਸੀਂ ਦੇਸ਼ ਵਿਦੇਸ਼ 'ਚ ਮੇਰਾ ਚੈਨਲ ਦੇਖਦੇ ਜੇ, ਇਹਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰਾ ਪਿਆਰ, ਸਤਿਕਾਰ ਚੜ੍ਹਦੇ ਲਹਿੰਦੇ ਪੰਜਾਬ ਦੇ ਲੋਕਾਂ ਨੂੰ, ਜਿੱਥੇ ਵੀ ਤੁਸੀਂ ਪੰਜਾਬੀ ਵਸਦੇ ਜੇ, ਮੇਰੇ ਵੱਲੋਂ ਸਾਰਿਆਂ ਨੂੰ ਢੇਰ ਦੁਆਵਾਂ। ਸਦਾ ਖੁਸ਼ ਰਹੋ, ਕਸਤੂਰੀ ਬਣੇ ਰਹੋ, ਫੁੱਲਾਂ ਵਾਂਗੂ ਮਹਿਕੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ।